ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਸੀ, ਕਿਉਂਕਿ ਸਾਨੂੰ ਅੱਜ ਉਸ ਸ਼ਖਸੀਅਤ ਨੂੰ ਮਿਲਣ ਦਾ ਮੌਕਾ ਮਿਲਿਆ ਜੋ ਦੀਨ ਦੁਖੀਆਂ ਤੇ ਆਪਣਿਆਂ ਤੋਂ ਦੁਰਕਾਰਿਆਂ ਲਈ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ। ਅੱਜ ਉਸ ਸਥਾਨ ਤੇ ਜਾਣ ਦਾ ਮੌਕਾ ਮਿਲਿਆ ਜੋ ਕਿ ਕਿਸੇ ਤੀਰਥ ਸਥਾਨ ਤੋਂ ਘੱਟ ਨਹੀਂ। ਜੀ ਹਾਂ, ਤੁਸੀਂ ਠੀਕ ਅੰਦਾਜ਼ਾ ਲਾ ਰਹੇ ਹੋ। ਅਸੀਂ ਪਹੁੰਚੇ ਮਾਨਵਤਾ ਦੀ ਸੇਵਾ ਸੁਸਾਇਟੀ ਦੇ ਸੁਪਨਿਆਂ ਦੇ ਘਰ ਪਿੰਡ ਹਸਨਪੁਰ ਨਜ਼ਦੀਕ ਮੁੱਲਾਂਪੁਰ ਵਿਖੇ, ਜਿੱਥੇ ਇਸ NGO ਦੇ ਕਰਤਾ ਧਰਤਾ ਤੇ ਮਾਨਵਤਾ ਦਾ ਫਰਿਸ਼ਤਾ ਗੁਰਪ੍ਰੀਤ ਮਿੰਟੂ ਵੀਰ ਰੋਜ਼ਾਨਾ ਦੀ ਤਰ੍ਹਾਂ ਸੇਵਾ ਵਿੱਚ ਰੁੱਝਿਆ ਹੋਇਆ ਸੀ। ਉਸ ਨੂੰ ਮਿਲ ਕੇ ਬਹੁਤ ਹੀ ਚੰਗਾ ਲੱਗਿਆ। ਵੀਰ ਵੀ ਸਾਨੂੰ ਬਹੁਤ ਹੀ ਪਿਆਰ ਨਾਲ ਮਿਲਿਆ। ਦੂਰੋਂ ਦੂਰੋਂ ਲੋਕ ਇਸ ਸਥਾਨ ਨੂੰ ਦੇਖਣ ਤੇ ਵੀਰ ਦੇ ਦਰਸ਼ਨ ਕਰਨ ਆਉਂਦੇ ਹਨ। ਬਹੁਤ ਹੀ ਪੋਜ਼ਿਟਿਵ ਐਨਰਜੀ ਇਸ ਸਥਾਨ ਤੇ ਆ ਕੇ ਮਹਿਸੂਸ ਹੁੰਦੀ ਹੈ। ਰੂਹ ਨੂੰ ਕਾਫੀ ਸਕੂਨ ਮਿਲਿਆ। ਇਸ ਜਗ੍ਹਾ ਤੇ ਆ ਕੇ ਅਹਿਸਾਸ ਹੁੰਦਾ ਹੈ ਕਿ ਪਰਮਾਤਮਾ, ਤੇਰਾ ਸ਼ੁਕਰ ਹੈ ਕਿ ਤੂੰ ਸਾਨੂੰ ਇੰਨਾ ਚੰਗਾ ਰੱਖਿਆ ਹੋਇਆ ਹੈ।
ਤੁਹਾਡਾ ਵੀ ਸ਼ੁਕਰੀਆ। ਭੈਣ ਦੇਖੋ, ਆਪਣੇ ਬਾਪ ਦੀ ਸ਼ਕਲ ਨਹੀਂ ਸੀ ਪਹਿਚਾਣਦੀ, ਉਹ ਦੱਸਦੀ ਹੈ, ਕਹਿੰਦੀ ਮੈਂ ਹਰ ਵੀਰਵਾਰ ਜਾਂਦੀ ਸੀ ਬਾਬੇ ਫਰੀਦ ਦੀ ਜਗ੍ਹਾ ਤੇ, ਉੱਥੇ ਉਹ ਬੈਠਾ ਹੁੰਦਾ ਸੀ ਏਦਾਂ ਖੂੰਜੇ 'ਚ, ਉਹਨੂੰ ਉਹ ਦੇਖਦੀ ਰਹਿੰਦੀ ਸੀ। ਕਹਿੰਦੀ ਮੈਨੂੰ ਨਹੀਂ ਸੀ ਪਤਾ ਮੇਰਾ ਪਿਓ ਆ।
ਸਤਿ ਸ਼੍ਰੀ ਅਕਾਲ। ਹਾਂਜੀ, ਬੋਲੋ।
ਬਹੁਤ ਤੁਹਾਡਾ ਪਰਮਾਤਮਾ ਬਹੁਤ ਲੰਬੀ ਉਮਰ ਕਰੇ, ਤੁਹਾਡੇ ਵਰਗੇ ਜੀ ਮਿਲਣੇ ਬਹੁਤ ਔਖਾ ਹੈ। ਤੁਹਾਡੀ ਸੇਵਾ ਲਈ ਕੀਤੀ।
ਆਓ ਅੰਦਰ ਦੱਸ।
ਕੀ ਪ੍ਰੋਬਲਮ ਕੀ ਹੈ?
ਇਹ ਉਹ ਸਥਾਨ ਹੈ ਜਿੱਥੇ ਵਾਕਈ ਕਣ ਕਣ ਵਿੱਚ ਪ੍ਰਭੂ ਬਸਦਾ ਹੈ। ਵੱਡੀ ਗਿਣਤੀ ਵਿੱਚ ਬਿਮਾਰ ਤੇ ਲਾਚਾਰ ਲੋਕ ਬੜੇ ਸਕੂਨ ਦੇ ਨਾਲ ਧੁੱਪ ਸੇਕ ਰਹੇ ਸੀ, ਖਾਣਾ ਖਾ ਰਹੇ ਸਨ, ਹਰ ਆਉਣ ਜਾਣ ਵਾਲੇ ਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਸਨ। ਬਹੁਤ ਹੀ ਸਤਿਕਾਰ ਨਾਲ ਇਹਨਾਂ ਲੋਕਾਂ ਨੂੰ ਰੱਖਿਆ ਜਾ ਰਿਹਾ ਹੈ। ਮਾਨਵਤਾ ਦੀ ਸੇਵਾ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹਨਾਂ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਦਿੱਤੀਆਂ ਜਾਣ।
ਸਮੇਂ-ਸਮੇਂ ਤੇ ਸਕੂਲਾਂ ਦੇ ਬੱਚੇ ਵੀ ਇਸ ਅਸਥਾਨ ਤੇ ਆਉਂਦੇ ਹਨ ਤੇ ਉਹਨਾਂ ਨੂੰ ਇਸ ਸਥਾਨ ਬਾਰੇ ਦੱਸਿਆ ਜਾਂਦਾ ਹੈ ਤੇ ਮਾਨਵਤਾ ਦੀ ਭਲਾਈ, ਸਮਾਜ ਦੀ ਅਤੇ ਆਪਣਿਆਂ ਦੀ ਸੇਵਾ ਕਰਨ ਬਾਰੇ ਜਾਗਰੂਕ ਕੀਤਾ ਜਾਂਦਾ ਹੈ।
ਤਾਂ ਓਬਵੀਅਸ ਆ ਵੀ ਜੇ ਅੱਜ ਆਪਾਂ ਆਪਦੇ ਬਜ਼ੁਰਗਾਂ ਲਈ ਕੋਸ਼ਿਸ਼ ਨਹੀਂ ਕਰਾਂਗੇ ਤਾਂ ਆਪਣੇ ਬੱਚੇ ਆਪਾਂ ਨੂੰ ਵੀ, ਆਪਾਂ ਆਸ ਵੀ ਤਾਂ ਹੀ ਕਰ ਸਕਦੇ ਹਾਂ ਜੋ ਆਪਾਂ ਅੱਜ ਬੀਜ ਬੀਜਣਾ ਵਾ ਉਹੀ ਫਸਲ ਵੱਢਣੀ ਆ। ਜੇ ਆਪਾਂ ਮੱਕੀ ਬੀਜਾਂਗੇ ਤਾਂ ਮੱਕੀ ਵੱਢਾਂਗੇ, ਕਣਕ ਬੀਜਾਂਗੇ ਤਾਂ ਕਣਕ ਵੱਢਾਂਗੇ, ਜੌਂ ਬੀਜਾਂਗੇ ਤਾਂ ਜੌਂ ਵੱਢਾਂਗੇ। ਆਪਾਂ ਇਹ ਨਹੀਂ ਹੋ ਸਕਦਾ ਵੀ ਅੱਜ ਆਪਾਂ ਜੇ ਕਣਕ ਬੀਜੀ ਆ ਤਾਂ ਆਪਾਂ ਕਹਾਂਗੇ ਆਪਾਂ ਜੌਂ ਵੱਢਾਂਗੇ। ਆਪਾਂ ਸਾਰੇ ਕਲਯੁਗ ਦੇ ਜੀਵ ਆ, ਇਨਸਾਨ ਆ ਆਪਾਂ ਜਾਂ ਅਸੀਂ ਆ, ਅਸੀਂ ਕੁਛ ਨਹੀਂ ਕਰ ਰਹੇ, ਅਸੀਂ ਸਿਰਫ ਇੱਕ ਕੋਸ਼ਿਸ਼ ਕਰ ਰਹੇ ਹਾਂ। ਸਾਰਾ ਕੁਛ ਸੰਗਤਾਂ ਦੀਆਂ ਅਰਦਾਸਾਂ ਤੇ ਦੁਆਵਾਂ ਸਦਕਾ ਹੋ ਰਿਹਾ, ਵਾਹਿਗੁਰੂ ਦੀ ਕਿਰਪਾ ਸਦਕਾ ਹੋ ਰਿਹਾ, ਅਸੀਂ ਕਰ ਨਹੀਂ ਰਹੇ। ਕਿਉਂਕਿ ਆਪਦੀ ਫੈਮਿਲੀ ਨੂੰ ਇੱਕ ਵਧੀਆ ਕਾਰੋਬਾਰ ਹੋਣ ਦੇ ਜ਼ਰੀਏ ਵੀ ਉਹਨੂੰ ਉਹਦੀਆਂ ਜ਼ਰੂਰਤਾਂ ਨੂੰ, ਫੈਮਿਲੀ ਦੀਆਂ ਨੂੰ ਮੇਨਟੇਨ ਕਰਨਾ ਬਹੁਤ ਟਫ ਆ। ਸਾਡੇ ਕੋਲੇ 600-700 ਬੰਦੇ ਦਾ ਪਰਿਵਾਰ ਰਹਿੰਦਾ, ਅਸੀਂ ਸਾਰੇ ਇਹਦੀਆਂ ਜ਼ਰੂਰਤਾਂ ਨੂੰ ਮੇਨਟੇਨ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਆ।
ਸੰਸਥਾ ਦੇ ਸੇਵਾਦਾਰਾਂ ਵੱਲੋਂ ਦੱਸਿਆ ਗਿਆ ਕਿ ਦੁਖੀ ਤੇ ਲਾਚਾਰ ਲੋਕਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ। ਸਮਾਜ ਦੇ ਵਿੱਚ ਪਤਾ ਨਹੀਂ ਕੀ ਘੁਣ ਲੱਗ ਚੁੱਕਿਆ ਹੈ, ਲੋਕ ਆਪਣਿਆਂ ਨੂੰ ਵੀ ਪਹਿਚਾਨਣ ਤੋਂ ਮੁਨਕਰ ਹੋ ਰਹੇ ਹਨ। ਸੋ ਇਹ ਸਾਰੀ ਸਮੱਸਿਆ ਨੂੰ ਦੇਖਦੇ ਹੋਏ ਤਿੰਨ ਮੰਜ਼ਿਲਾ ਦੀ ਇੱਕ ਬਿਲਡਿੰਗ ਹੋਰ ਬਣ ਰਹੀ ਹੈ। ਸੋ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਉਹ ਇਸ ਬਿਲਡਿੰਗ ਦੀ ਉਸਾਰੀ ਵਿੱਚ ਆਪਣਾ ਯੋਗਦਾਨ ਕਿਸੇ ਵੀ ਰੂਪ ਦੇ ਵਿੱਚ ਪਾ ਸਕਦੇ ਹਨ, ਚਾਹੇ ਸੀਮੈਂਟ, ਇੱਟਾਂ ਜਾਂ ਕੋਈ ਹੋਰ ਸਮਾਨ ਦੇ ਕੇ ਇਸ ਦੇ ਵਿੱਚ ਯੋਗਦਾਨ ਪਾ ਸਕਦੇ ਹਨ। ਸੰਸਥਾ ਵੱਲੋਂ ਦੱਸਿਆ ਗਿਆ ਕਿ ਉਹ ਕੋਈ ਵੀ ਰੁਪਇਆ ਨਕਦ ਨਹੀਂ ਲੈਂਦੇ ਹਨ, ਉਹ ਸਿਰਫ ਸਮਾਨ ਹੀ ਲੈਂਦੇ ਹਨ, ਭਾਵੇਂ ਉਹ ਤੁਸੀਂ ਕਿਸੇ ਵੀ ਤਰ੍ਹਾਂ ਦਾ ਦੇ ਸਕਦੇ ਹੋ। ਸਮਾਨ ਦੇਣ ਤੋਂ ਪਹਿਲਾਂ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਕੇ ਪੁੱਛ ਸਕਦੇ ਹੋ ਕਿ ਇਹਨਾਂ ਨੂੰ ਕਿਸ ਸਮਾਨ ਦੀ ਜ਼ਰੂਰਤ ਹੈ। ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਇਸ ਸਥਾਨ ਤੇ ਆਓ ਤੇ ਆਪਣੀ ਸ਼ਰਧਾ ਅਨੁਸਾਰ ਬਣਦਾ ਯੋਗਦਾਨ ਪਾ ਕੇ ਆਪਣੇ ਦੁਖੀ ਭੈਣ ਭਰਾਵਾਂ ਦੀ ਮਦਦ ਕਰੋ, ਕਿਉਂਕਿ ਅਸਲੀ ਕਮਾਈ ਇਹੀ ਹੀ ਨਾਲ ਜਾਣੀ ਹੈ, ਬਾਕੀ ਸਾਰੀ ਕਮਾਈ ਇੱਥੇ ਹੀ ਰਹਿ ਜਾਣੀ ਹੈ। ਵੀਡੀਓ ਦੇਖਣ ਲਈ ਆਪ ਦਾ ਬਹੁਤ ਬਹੁਤ ਸ਼ੁਕਰੀਆ ਹੈ। ਵੀਡੀਓ ਦੇ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।